ਇਸ ਘੋੜੇ ਦੀ ਖੂਬਸੂਰਤੀ ਬਾਰੇ ਮਿੱਤਰੋ ਕੀ ਕਹੋਗੇ ਤੁਸੀਂ? ਇਹ ਬਰੀਡ ਕੀਤਾ ਬਾਪੂ ਗਿਆਨ ਸਿੰਘ ਜੀ, ਪਿੰਡ ਸੂਰੇਵਾਲਾ। ਸੂਰੇਵਾਲਾ ਪਿੰਡ ਨੂੰ ਬਹੁਤ ਮਾਣ ਆ ਮਿੱਤਰੋ, ਕਿਉਂਕਿ ਇਸ ਪਿੰਡ ਚੋਂ ਬਲੱਡ ਲਾਈਨ ਚੱਲੀ ਆ ਬਿੱਲੇ ਘੋੜਿਆਂ ਦੀ। ਗੁਲਜ਼ਾਰ ਘੋੜਾ ਹੋਇਆ ਜਿਸ ਨੇ ਕਿ ਬਹੁਤ ਨਾਮਨਾ ਖੱਟਿਆ ਤੇ ਆਪਣੇ ਪੰਜਾਬ ਦੀ ਧਰਤੀ ਤੇ ਉਹ ਪੈਦਾ ਹੋਇਆ। ਅੱਜ ਤੁਹਾਨੂੰ ਪਿੰਡ ਸੂਰੇਵਾਲਾ ਲੈ ਕੇ ਪਹੁੰਚੇ ਹਾਂ ਤੇ ਬਾਈ ਗੁਰਵਿੰਦਰ ਸਿੰਘ ਜੀ ਹੋਰਾਂ ਨੇ ਅੱਜ ਇਸ ਘਰੋਂ ਘੋੜਾ ਲਿਆ ਬਈ। ਬਹੁਤ ਟੌਪ ਦੇ ਬਰੀਡਰ ਨੇ ਬਾਪੂ ਗਿਆਨ ਸਿੰਘ ਜੀ, ਤੇ ਅਕਸਰ ਬਾਪੂ ਜੀ ਦਾ ਆਪਾਂ ਨਾਂ ਸੁਣਦੇ ਹੁੰਦੇ ਆ ਵੀ ਇਹ ਕਿਹੜੇ ਘੋੜੇ ਦਾ ਬੱਚਾ ਬਈ, ਇਹ ਬਾਪੂ ਗਿਆਨ ਕੋਲ ਜਿਹੜਾ ਪਾਰਸ ਘੋੜਾ ਜੀ ਉਸ ਘੋੜੇ ਦਾ ਬੱਚਾ। ਤੇ ਬਾਈ ਜੀ ਹੋਰੀਂ ਪਹੁੰਚੇ ਨੇ ਅੱਜ ਆਪਦੇ ਸਾਰੇ ਯਾਰ ਬੈਲੀਆਂ ਦੇ ਨਾਲ। ਇਹ ਖੁਸ਼ੀ ਦੇ ਮੌਕੇ ਤੇ ਜਿੰਨੇ ਵੀ ਸੱਜਣ ਮਿੱਤਰ ਸੀ ਮਿੱਤਰੋ ਸਾਰੇ ਪਹੁੰਚੇ ਤੇ ਮੈਨੂੰ ਬਾਪੂ ਜੀ ਨਾਲ ਗੱਲਾਂ ਕਰਕੇ ਬੜਾ ਆਨੰਦ ਆਇਆ। ਤੇ ਆਹ ਜਿਹੜਾ ਘੋੜਾ ਤੁਰਿਆ ਆਉਂਦਾ ਇਹ ਆ ਪਾਰਸ। ਵੀਹ ਸਾਲ ਤੋਂ ਉਮਰ ਇਹਦੀ ਉੱਪਰ ਹੋ ਗਈ ਤੇ ਅੱਜ ਵੀ ਦੋ ਦੰਦ ਵਛੇਰਿਆਂ ਵਾਲਾ ਅਗਰੈਸ਼ਨ। ਇਸ ਘੋੜੇ ਦਾ ਪੁੱਤ ਅੱਜ ਚੱਲਿਆ ਆਪਦੇ ਨਵੇਂ ਘਰ, ਇਸ ਫਾਰਮ ਤੇ ਬਰੀਡ ਹੋਇਆ ਜਿਹੜਾ ਤੁਸੀਂ ਸਾਹਮਣੇ ਆ ਘੋੜਾ ਦੇਖ ਰਹੇ ਹੋ। ਇਹਦੇ ਬੱਚੇ ਵੀ ਬਾਈ ਬਹੁਤ ਚੰਗੇ ਆਏ ਨੇ। ਇਹਦੀ ਅੱਖਾਂ ਦੀ ਖੂਬਸੂਰਤੀ ਦੇ ਕਿਆ ਕਹਿਣੇ ਨੇ। ਬਾਈ ਉਹਨਾਂ ਨੇ ਆਪਦੇ ਹੱਥਾਂ ਨਾਲ ਪਾਲਿਆ ਹੋਇਆ ਵਛੇਰਾ ਅੱਜ ਨਵੇਂ ਘਰ ਜਾ ਰਿਹਾ। ਬਾਈ ਉਹਨਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਕੀਤਾ ਬਾਈ, ਕਿਉਂਕਿ ਹਰ ਇੱਕ ਭਰਾ ਨੂੰ ਖੁਸ਼ੀ ਹੁੰਦੀ ਆ ਕਿ ਸਾਡੇ ਘਰੋਂ ਕੋਈ ਚੰਗੀ ਚੀਜ਼ ਕਿਸੇ ਭਰਾ ਦੇ ਕੋਲ ਜਾ ਰਹੀ ਆ। ਸਾਰੇ ਸੱਜਣ ਬੇਲੀ ਪਹੁੰਚੇ ਹੋਏ ਸੀ ਬਾਈ। ਤੇ ਇੱਕ ਗੱਲ ਮੈਂ ਇਹ ਕਹਿਣੀ ਚਾਹੁੰਦਾ ਮਿੱਤਰੋ, ਜਦੋਂ ਵੀ ਘਰੇ ਕੋਈ ਨਵੀਂ ਚੀਜ਼ ਆਉਂਦੀ ਆ ਸਾਨੂੰ ਆਪਾਂ ਨੂੰ ਬੇਹੱਦ ਖੁਸ਼ੀ ਹੁੰਦੀ ਆ, ਭਾਵੇਂ ਕੋਈ ਗੱਡੀ, ਟਰੈਕਟਰ ਕੁਛ ਵੀ ਲਈਏ, ਪਰ ਇਹ ਤਾਂ ਗੁਰੂ ਮਹਾਰਾਜ ਦੀ ਮਿੱਠੀ ਦਾਤ ਨੇ ਮਿੱਤਰੋ, ਜਾਨ ਭਾਈ ਕਿਹਾ ਸੱਚੇ ਪਾਤਸ਼ਾਹ ਨੇ। ਤੇ ਅਰਦਾਸ ਵੀ ਕੀਤੀ ਜਾਂਦੀ ਆ ਜਦੋਂ ਘੋੜਾ ਨਵਾਂ ਘਰੇ ਆਉਂਦਾ। ਤੇ ਕਈ ਦੋਸਤ ਬਹੁਤ ਕਮੈਂਟ ਕਰਦੇ ਨੇ ਵੀ ਜੈਕਾਰਾ ਲਾਉਣ ਦੀ ਕੀ ਜ਼ਰੂਰਤ ਸੀ ਜਾਂ ਅਰਦਾਸ ਕਰਨ ਦੀ। ਸ਼ਾਇਦ ਉਹਨਾਂ ਨੂੰ ਘੋੜਿਆਂ ਦੀ ਪੂਰੀ ਜੋ ਹਿਸਟਰੀ ਆ ਉਹ ਨਹੀਂ ਪਤਾ ਕਿ ਕਿੰਨਾ ਕੁ ਮਾਨ ਸਨਮਾਨ ਆ ਘੋੜਿਆਂ ਦਾ ਸਿੱਖ ਇਤਿਹਾਸ ਦੇ ਵਿੱਚ। ਸਿੱਖ ਇਤਿਹਾਸ ਕੀ ਸਾਰੇ ਧਰਮਾਂ ਦੇ ਵਿੱਚ ਹੀ ਘੋੜੇ ਦਾ ਬਹੁਤ ਜ਼ਿਆਦਾ ਸਤਿਕਾਰ ਕੀਤਾ ਜਾਂਦਾ। ਤੇ ਦੂਜੀ ਗੱਲ ਇਹ, ਕਈ ਭਰਾਵਾਂ ਦੇ ਦਰਦ ਹੁੰਦਾ ਵੀ ਬਿੱਗ ਬਲਾਸਟ ਪਤਾ ਨਹੀਂ ਕਿਉਂ ਲਿਖ ਕੇ ਪਾ ਦਿੰਦੇ ਆ। ਉਹ ਭਰਾਵਾਂ ਤੋਂ ਸ਼ਾਇਦ ਕੋਈ ਚੀਜ਼ ਨਾ ਬਰੀਡ ਹੋਈ ਹੋਵੇ ਤਾਂ ਗੱਲਾਂ ਕਹਿ ਦਿੰਦੇ ਨੇ ਇਹ। ਬਾਪੂ ਗਿਆਨ ਸਿੰਘ ਟੌਪ ਦੇ ਬਰੀਡਰ ਨੇ, ਉਹਨਾਂ ਦੇ ਘਰ ਇਹ ਨਿਆਬ ਚੀਜ਼ ਪੈਦਾ ਹੋਈ ਤੇ ਬਾਈ ਗੁਰਵਿੰਦਰ ਸਿੰਘ ਹੋਰਾਂ ਨੇ ਖਰੀਦਿਆ। ਉਹ ਕਹਿੰਦੇ ਬਾਈ ਸਾਡੇ ਦਿਲ ਦੀ ਤਮੰਨਾ ਸੀ, ਦਿਲ ਦੀ ਸਾਡੀ ਰੀਝ ਸੀ ਵੀ ਕੋਈ ਚੰਗਾ ਬਿੱਲਾ ਘੋੜਾ ਅਸੀਂ ਲਈਏ, ਕਿਉਂਕਿ ਬਾਈ ਗੁਲਜ਼ਾਰ ਜਿਹੜੇ ਟਾਈਮਾਂ 'ਚ ਵਿਕਿਆ ਸੀ ਨਾ, ਤਾਂ ਇਹ ਲਾ ਲਓ ਵੀ ਉਸ ਕੀਮਤ ਦੇ ਪਤਾ ਨਹੀਂ ਕਿੰਨੇ ਕੁ ਕਿੱਲੇ ਜ਼ਮੀਨ ਦੇ ਆ ਜਾਣੇ ਸੀ। ਰਿਕਾਰਡ ਤੋੜ ਪ੍ਰਾਈਜ਼ ਤੇ ਸੇਲ ਹੋਇਆ ਸੀ। ਸਾਡਾ ਵੀਡੀਓ ਬਣਾਉਣ ਦਾ ਮਕਸਦ ਕੋਈ ਇਹ ਨਹੀਂ ਹੁੰਦਾ ਬਿੱਗ ਬਲਾਸਟ ਕਹਿ ਕੇ ਵੀ ਕਿਸੇ ਦੇ ਪੈਸੇ ਦਾ ਸ਼ੋਅ ਆਫ ਕੀਤਾ। ਬਾਈ ਜੀ ਇਹ ਯਾਦਾਂ ਨੇ। ਜਦੋਂ ਅੱਜ ਮੈਂ ਬਾਪੂ ਜੀ ਨਾਲ ਗੱਲ ਕੀਤੀ ਤਾਂ ਸਤਾਸੀ ਸਾਲ ਦੀ ਉਹਨਾਂ ਦੀ ਉਮਰ ਆ ਤੇ ਉਹ ਪੁਰਾਣੀਆਂ ਗੱਲਾਂ ਬੋਲ ਕੇ ਸੁਣਾਉਂਦੇ ਆ। ਤੇ ਮਿੱਤਰੋ ਟੈਕਨੋਲੋਜੀ ਨੇ ਆਪਾਂ ਨੂੰ ਚੀਜ਼ਾਂ ਦਿੱਤੀਆਂ ਨੇ ਤੇ ਆਉਣ ਵਾਲੇ ਸਮੇਂ 'ਚ ਜਦੋਂ ਕਿਤੇ ਆਪਾਂ ਵੀ ਬਿਰਧ ਹੋ ਗਏ, ਘੱਟੋ ਘੱਟ ਇਹ ਮੂਵੀਆਂ ਲਾ ਕੇ ਦੇਖ ਤਾਂ ਲਿਆ ਕਰਾਂਗੇ ਵੀ ਕਿਸੇ ਸਮੇਂ ਭਾਈ ਆਹ ਘੋੜਾ ਖਰੀਦਿਆ ਸੀ। ਇਹ ਯਾਦਾਂ ਨੇ ਮਿੱਤਰੋ ਜੋ ਕੈਮਰੇ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਸ਼ੀਸ਼ਾ ਕਹਿੰਦੇ ਲੰਘਿਆ ਵਕਤ ਨਹੀਂ ਦਿਖਾਉਂਦਾ, ਤੇ ਪਰ ਫੋਟੋਆਂ ਤਸਵੀਰਾਂ ਕਰਾਉਣੀਆਂ, ਮੂਵੀ ਬਣਾਉਣੀ ਵੀ ਮਿੱਤਰੋ ਜ਼ਰੂਰੀ ਆ, ਕਿਉਂਕਿ ਜਿਹੜੀਆਂ ਮਿੱਠੀਆਂ ਯਾਦਾਂ ਨੇ ਬੰਦਾ ਯਾਦ ਕਰ ਲੈਂਦਾ ਇਹਨਾਂ ਨੂੰ ਦੇਖ ਕੇ ਮਿੱਤਰੋ। ਸੋ ਇਸ ਕਰਕੇ ਸਾਡਾ ਮਕਸਦ ਇਹ ਹੁੰਦਾ ਵੀ ਚੰਗੀ ਨਿਆਬ ਚੀਜ਼ ਤੁਹਾਡੇ ਸਾਹਮਣੇ ਪੇਸ਼ ਕੀਤੀ ਜਾਵੇ। ਤੇ ਇੱਕ ਜਦੋਂ ਘਰੋਂ ਬੰਦਾ ਸਰਦਾ ਵਰਦਾ ਹੋ ਜਾਂਦਾ ਨਾ ਬਾਈ, ਤੇ ਉਹਦਾ ਦਿਲ ਕਰਦਾ ਵੀ ਮੈਂ ਆਪਦਾ ਸ਼ੌਂਕ ਪੂਰਾ। ਤੇ ਜਿਹੜੇ ਘੋੜਿਆਂ ਦੇ ਸ਼ੌਕੀਨ ਨੇ ਨਾ ਬਾਈ, ਉਹ ਆਪਦਾ ਇੱਕ ਇੱਕ ਖੂਨ ਦਾ ਕਤਰਾ ਵੀ ਘੋੜਿਆਂ ਤੇ ਨਿਛਾਵਰ ਕਰਦੇ ਨੇ। ਜਿਸ ਤਨ ਲੱਗੇ ਸੋ ਤਨ ਜਾਣੇ। ਸੋ ਅੱਜ ਮੈਂ ਥੋੜ੍ਹੀ ਜਿਹੀ ਗੱਲ ਇਹ ਤਾਂ ਕੀਤੀ ਆ ਵੀ ਬੜੇ ਭਰਾਵਾਂ ਨੂੰ ਪ੍ਰੋਬਲਮ ਹੁੰਦੀ ਆ, ਪਰ ਬਾਈ ਜਦੋਂ ਕੋਈ ਚੀਜ਼ ਆਪਾਂ ਕੋਈ ਗੱਡੀ, ਮੋਟਰਸਾਈਕਲ ਕੁਛ ਵੀ ਲੈ ਕੇ ਆਉਂਦੇ ਹਾਂ ਨਾ, ਉਦੋਂ ਵੀ ਪਾਠੀ ਸਿੰਘ ਤੋਂ ਅਰਦਾਸ ਕਰਵਾਉਂਦੇ ਹਾਂ ਆਪਾਂ ਤੇ ਬਹੁਤ ਖੁਸ਼ੀ ਹੁੰਦੀ ਆ, ਫੋਟੋਆਂ ਕਰਦੇ ਹਾਂ। ਤੇ ਇਹ ਤਾਂ ਮਹਾਰਾਜ ਨੇ ਜਾਨ ਭਾਈ ਕਹਿ ਕੇ ਨਵਾਜੇ ਨੇ ਘੋੜੇ, ਤੇ ਉਦੋਂ ਤਾਂ ਬਾਈ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਰਹਿੰਦਾ ਘੋੜਾ ਪਾਲਕਾਂ ਦੀ ਦਾ। ਪੁਰਾਣੇ ਬਜ਼ੁਰਗਾਂ ਕੋਲ ਬੈਠਿਆ ਕਰੋ ਬਾਈ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਤੇ ਬਾਪੂ ਜੀ ਕੋਲ ਅੱਜ ਮੈਂ ਜਿੰਨਾ ਸਮਾਂ ਵੀ ਬੈਠਿਆ, ਮੇਰੀ ਰੂਹ ਨੂੰ ਸਕੂਨ ਮਿਲਿਆ ਗੱਲਾਂ ਕਰਕੇ ਇਹਨਾਂ ਨਾਲ। ਇਹਨਾਂ ਦੀਆਂ ਗੱਲਾਂ ਨਾ ਇਹ ਕਹਿ ਲਓ ਵੀ ਘਿਓ ਦਾ ਕੰਮ ਕਰਦੀਆਂ ਨੇ। ਸਿਆਣੇ ਬੰਦਿਆਂ ਕੋਲ ਬੈਠਣਾ ਬਾਈ ਬਹੁਤ ਜ਼ਰੂਰੀ ਆ। ਤੇ ਤੁਸੀਂ ਦੇਖੋ ਘੋੜੇ ਨੂੰ ਕਿੰਨੇ ਸਤਿਕਾਰ ਦੇ ਨਾਲ ਬਾਈ ਹੋਰਾਂ ਨੇ ਘਰੋਂ ਵਿਦਾਇਗੀ ਦਿੱਤੀ ਆ। ਤੇ ਇਹ ਚੀਜ਼ਾਂ ਨੇ ਬਾਈ ਜਿਹੜੀਆਂ ਜ਼ਿੰਦਗੀ 'ਚ ਯਾਦ ਆਉਣ ਵਾਲੀਆਂ ਨੇ। ਜਦੋਂ ਬੰਦਾ ਬਿਰਧ ਹੋ ਜਾਂਦਾ ਨਾ, ਉਮਰ ਟੱਪ ਜਾਂਦੀ ਆ, ਤੇ ਉਦੋਂ ਇਹ ਪਲ ਯਾਦ ਆਉਂਦੇ ਨੇ। ਬਾਬਾ ਜੀ ਨੇ ਹੁਣ ਅਰਦਾਸ ਬੇਨਤੀ ਕੀਤੀ ਹੈ ਜੀ ਗੁਰੂ ਸਾਹਿਬ ਦੇ ਅੱਗੇ ਕਿ ਬਹੁਤ ਚੰਗਾ ਘੋੜਾ ਜਿਹੜਾ ਉਹ ਇੱਕ ਘਰੋਂ ਦੂਜੇ ਘਰ ਚੱਲਿਆ।
ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਓ, ਗੁਰੂ ਗਰੀਬ ਨਵਾਜ ਪਾਤਸ਼ਾਹ ਜੀ, ਆਪ ਜੀਆਂ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਜੋਧੜੀਆਂ। ਪਾਤਸ਼ਾਹ ਜੀ, ਆਪ ਜੀਆਂ ਨੇ ਕਿਰਪਾ ਕੀਤੀ, ਰਹਿਮਤ ਕੀਤੀ। ਪਾਤਸ਼ਾਹ ਜੀ, ਆਪ ਜੀ ਦੀ ਕਿਰਪਾ ਰਹਿਮਤ ਦਾ ਸਦਕਾ ਪਾਤਸ਼ਾਹ ਜੀਓ, ਆਪ ਜੀਆਂ ਦੇ ਦਰ ਘਰ ਦੇ ਸੇਵਕ ਪ੍ਰੀਤਵਾਨ ਬਾਪੂ ਗਿਆਨ ਸਿੰਘ ਜੀ ਦੇ ਪਰਿਵਾਰ ਵੱਲੋਂ ਪਾਤਸ਼ਾਹ ਜੀ, ਉਹਨਾਂ ਦੇ ਕੋਲ ਜੋ ਪਾਤਸ਼ਾਹ ਜੀ ਕਈ ਸਮੇਂ ਤੋਂ ਪੁਰਾਣਾ ਸੂਰੇਵਾਲ ਸਟੱਡ ਫਾਰਮ ਤੋਂ ਪਾਤਸ਼ਾਹ ਜੀਓ ਸੇਵਕਾਂ ਨੇ ਸ਼ਾਨ ਰਾਕੀ ਘੋੜਾ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ, ਭਾਈ ਗੁਰਵਿੰਦਰ ਸਿੰਘ ਜੀ ਗਰਜਾ ਨੇ ਪਾਤਸ਼ਾਹ ਜੀ ਉਹਨਾਂ ਸੇਵਕਾਂ ਕੋਲੋਂ ਖਾਲਸਾ ਜੀਓ ਇਸ ਸ਼ਾਨ ਘੋੜੇ ਵਾ ਪਾਤਸ਼ਾਹ ਜੀ ਉਹ ਖਰੀਦ ਕੇ ਆਪ ਦੇ ਇਸ ਟਾਈਮ ਗ੍ਰਹਿ ਵਿਖੇ ਸੂਰੇਵਾਲ ਤੋਂ ਚਾਲਾ ਪਾ ਕੇ ਸਤਿਗੁਰੂ ਜੀ ਨਗਰ ਸੰਘੇ ਨੂੰ ਚਾਲਾ ਪਾਉਣਾ ਹੈ। ਆਪ ਜੀ ਨੇ ਕਿਰਪਾ ਦ੍ਰਿਸ਼ਟੀ ਕਰਨੀ, ਦਿੱਤੇ ਹੋਏ ਰਕਮ ਸੇਵਕਾਂ ਨੂੰ ਸੁਹੰਜਣੀ ਕਰਨੀ ਅਤੇ ਰਾਕੀ ਦੀਆਂ ਲੰਮੀਆਂ ਆਜੂਆਂ ਬਖਸ਼ਣੀਆਂ। ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਆਪ ਜੀ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਹਨ ਸੇਵਕਾਂ ਦੀਆਂ, ਜੋ ਜੋ ਮਨੋ ਭਾਵਨਾ ਹਨ ਸੋ ਸੋ ਪੂਰੀਆਂ ਕਰਨੀਆਂ, ਆਧੀਆਂ ਵਿਆਧੀਆਂ ਦੁੱਖਾਂ ਦਾ ਨਾਸ, ਸੁੱਖਾਂ ਦਾ ਪ੍ਰਵੇਸ਼ ਕਰਨਾ। ਕਰੋ ਕਿਰਪਾ, ਸੰਗਤਾਂ ਦੇ ਤਿਲ ਫੁੱਲ ਦਰ ਤੇ ਪ੍ਰਵਾਨ ਕਰੋ ਪਾਤਸ਼ਾਹ ਜੀ। ਇਹਨਾਂ ਹੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਸੇਵਕ ਪਰਿਵਾਰ ਵੱਲੋਂ ਆਈਆਂ ਸੰਗਤਾਂ ਦੇ ਪਾਤਸ਼ਾਹ ਜੀ ਜਲ ਪਾਣੀ ਦੀ ਸੇਵਾ ਨਿਭਾਈ ਹੈ, ਸੇਵਾ ਲੇਖੇ ਵਿੱਚ ਲਾਉਣੀ ਪਾਤਸ਼ਾਹ ਜੀਓ। ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਇਆਂ ਆਪਦੀਆਂ ਦਿੱਤੀਆਂ ਦਾਤਾਂ ਚੋਂ ਪਵਿੱਤਰ ਕੜਾਹ ਪ੍ਰਸ਼ਾਦੀਆਂ ਦੇਗਾਂ ਸਜਾ ਕੇ ਹਾਜ਼ਰ ਕੀਤੀਆਂ, ਦਰ ਪ੍ਰਵਾਨ ਕਰੋ। ਆਪ ਜੀ ਨੂੰ ਭੋਗ ਲੱਗੇ, ਲੱਗਿਆ ਹੋਇਆ ਭੋਗ ਆਪ ਜੀ ਦੀ ਸਾਧ ਸੰਗਤ ਦੇ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ। ਅਸੀਂ ਕਲਯੁਗ ਜੀਵ ਖਿਣ ਖਿਣ ਭੂਲਣ ਹਾਰ, ਆਪ ਬਖਸ਼ਣ ਹਾਰ ਦਤਾਰ, ਹੋਈਆਂ ਭੁੱਲਾਂ ਨੂੰ ਬਖਸ਼ ਲੈਣਾ ਕਰੋ ਕਿਰਪਾ। ਨਗਰ ਸੂਰੇਵਾਲ ਤੋਂ ਚਾਲਾ ਪਾਉਣ ਦੀ ਆਗਿਆ ਬਖਸ਼ੋ। ਰਸਤੇ ਦੀਆਂ ਔਕੜਾਂ ਨੂੰ ਦੂਰ ਕਰਨਾ, ਆਪਣਾ ਨਾਮ ਜਪਾਉਣਾ, ਰਾਗੀ ਦੀਆਂ ਚੜ੍ਹਦੀਆਂ ਕਲਾ ਕਰਨੀਆਂ, ਸਮੂਹ ਸੇਵਾਦਾਰਾਂ ਸਿੰਘਾਂ 'ਚ ਇਸੇ ਤਰ੍ਹਾਂ ਪ੍ਰੇਮ ਥਪਾਕ ਏਕਤਾ ਬਖਸ਼ਣੀ, ਚੜ੍ਹਦੀ ਕਲਾ ਕਰਨੀ। ਸਾਰੀਆਂ ਗੁਰਸਿੱਖ ਸੰਗਤਾਂ ਦੀ ਦੇਹ ਨੂੰ ਦੇਹ ਅਰੋਗਤਾ ਦੇ ਦਾਨ ਬਖਸ਼ੋ, ਹੋਈਆਂ ਭੁੱਲਾਂ ਨੂੰ ਬਖਸ਼ੋ, ਸਹੀ ਪਿਆਰੇ ਮੇਲੋ। ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ, ਗੁਰੂ ਨਾਨਕ ਨਾਮ ਚੜ੍ਹਦੀ ਹੋਵੇ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਰਾਇਣ ਮੇਰੇ ਜਮਦੂਤ ਨ ਆਵੇ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸਾਧ ਸਾਖੇ। ਗੁਰਪੂਰੇ ਜਿਨ ਸਗਲੇ ਰੋਗ ਮਿਟਾ, ਨਾਨਕ ਪ੍ਰਭ ਸਰਣਾਇ, ਜਿਨ ਸਗਲੇ ਰੋਗ ਮਿਟਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਖਾਲਾ ਵੀ
ਗੁਰੂ ਰਾਮ ਹਰ ਗੁਰੂ ਮੇਰੀ ਪਾਲੀ ਬੰਦੀ।
ਖਾਲਾ ਗੁਰੂ ਭਲਾ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਨ ਤੋਂ ਬਾਅਦ ਤੇ ਹੁਣ ਘੋੜਾ ਚੱਲਿਆ ਪਿੰਡ ਸੰਘੇ। ਬਾਈ ਪ੍ਰੀਤ ਸੰਘੇ ਨੂੰ ਸਾਰੇ ਭਰਾ ਜਾਣਦੇ ਨੇ ਤੇ ਬਾਈ ਗੁਰਵਿੰਦਰ ਸਿੰਘ ਗਰਜਾ ਬਾਈ ਕੋਲ ਘੋੜਾ ਜਾਣਾ ਇਹ। ਤੇ ਬਾਈ ਨੇ ਇੱਕ ਹੋਰ ਬਹੁਤ ਕਮਾਲ ਦੀ ਗੱਲ ਦੱਸੀ ਕਿ ਇਸੇ ਦਿਨ ਪਿਛਲੇ ਸਾਲ ਬਾਈ ਜੀ ਹੁਣੀ ਜਦੋਂ ਪੁਸ਼ਕਰ ਜਾ ਰਹੇ ਸੀ ਬਾਈ ਗਰਜੇ ਹੁਣੀ, ਤਾਂ ਉਹਨਾਂ ਦੇ ਫਾਦਰ ਸਾਹਿਬ ਨੇ ਕਿਹਾ ਵੀ ਪੁੱਤ ਤੁਸੀਂ ਸੇਲ ਪਰਚੇਜ ਬਹੁਤ ਕਰਦੇ ਹੋ, ਪਰ ਜਿਹੜੇ ਬਹੁਤ ਮੈਂ ਚੰਗੇ ਜਾਨਵਰ ਸੁਣਦਾ ਨਾਮੀ ਵੀ ਉਹ ਕਿੰਨੇ ਕੁ ਨੇ ਤੁਹਾਡੇ ਕੋਲੇ। ਤੇ ਬਾਪੂ ਜੀ ਐਕਸਪਾਇਰ ਹੋ ਗਏ ਬਾਈ ਦੇ, ਤੇ ਅੱਜ ਉਸੇ ਦਿਨ ਜਿਹੜੇ ਦਿਨ ਬਾਪੂ ਜੀ ਨੇ ਗੱਲ ਬੋਲੀ ਸੀ ਉਸੇ ਦਿਨ ਘੋੜਾ ਉਹਨਾਂ ਦੇ ਘਰ ਚੱਲਿਆ। ਮਿੱਤਰੋ ਦੇਖ ਲਓ, ਇਹ ਇਤਫਾਕ ਦੀਆਂ ਗੱਲਾਂ ਨੇ। ਤੇ ਇਸ ਘੋੜੇ ਦੇ ਰਿਜ਼ਲਟ ਵੀ ਬਾਈ ਬਹੁਤ ਚੰਗੇ ਆਏ ਨੇ। ਉਹਨਾਂ ਦੀਆਂ ਕੁਝ ਫੋਟੋਆਂ ਮੈਂ ਵਿੱਚ ਲਾ ਰਿਹਾ ਵੀਡੀਓ ਦੇ। ਇੱਕ ਆ ਵਛੇਰਾ ਅਜੇ ਦੀ ਸਿਰਫ ਅਠਾਈ ਮਹੀਨੇ ਉਮਰ ਆ, ਖੀਰਾ ਮਿੱਤਰੋ, ਤੇ ਸਾਢੇ ਪੈਂਹਠ ਇੰਚ ਕੱਦ ਆ, ਬਹੁਤ ਮਜ਼ਬੂਤ ਆ ਤੇ ਹੋਰ ਵੀ ਬਹੁਤ ਚੰਗੇ ਬੱਚੇ ਆਏ ਨੇ ਇਸ ਘੋੜੇ ਦੇ। ਬਾਕੀ ਦੀ ਜਾਣਕਾਰੀ ਆਜੋ ਆਪਾਂ ਬਾਈ ਹੋਰਾਂ ਤੋਂ ਲੈਂਦੇ ਹਾਂ। ਲਓ ਜੀ, ਦਿਓ ਜੀ ਵਧਾਈਆਂ। ਅੱਜ ਫੇਰ ਨੁਕਰਾ ਜਗਤ ਦੇ ਵਿੱਚ ਇੱਕ ਬਿਗ ਬਲਾਸਟ ਹੋਇਆ ਮਿੱਤਰੋ। ਬਹੁਤ ਹੀ ਚੰਗਾ ਘੋੜਾ ਰਾਜਸਥਾਨ ਤੋਂ ਪੰਜਾਬ ਵੱਲ ਨੂੰ ਚੱਲਿਆ। ਇਹਦੀ ਮੈਂ ਤੁਹਾਨੂੰ ਡਿਟੇਲ ਲੈ ਕੇ ਦਿੰਦਾ। ਬਾਕੀ ਇਸ ਘੋੜੇ ਦੀ ਜੋ ਖਾਨਦਾਨੀ ਆ, ਇਸ ਪਿੰਡ 'ਚੋਂ ਇਹ ਬਲੱਡ ਲਾਈਨ ਸਟਾਰਟ ਹੋਈ ਆ। ਮੇਰੇ ਨਾਲ ਬਾਈ ਇੰਦਰਜੀਤ ਸਿੰਘ ਜੀ ਨੇ, ਬਾਈ ਗੁਰਵਿੰਦਰ ਹੋਰੀ, ਸਾਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਇੰਦਰਜੀਤ ਬਾਈ, ਆਪਣੇ ਘਰ ਜੰਮ ਬੱਚਾ ਜੀ ਇਹ?
ਹਾਂਜੀ, ਆਪਣੇ ਘਰੇ ਜੰਮਿਆ ਜੀ ਇਹ।
ਠੀਕ ਆ ਬਾਈ, ਸਭ ਤੋਂ ਪਹਿਲਾਂ ਡਿਟੇਲ ਜ਼ਰੂਰ ਦਿਓ ਬਾਈ ਜੀ, ਕਿਉਂਕਿ ਤੁਹਾਡੇ ਪਿੰਡ ਦੇ ਨਾਂ ਤੇ ਸੂਰਿਆ ਬਲੱਡ ਲਾਈਨ ਚੱਲ ਰਹੀ ਆ ਤੇ ਉਸੇ ਬਲੱਡ ਲਾਈਨ ਦਾ ਇਹ ਘੋੜਾ ਆ ਗਿਆ ਜੀ।
ਹਾਂਜੀ, ਇਹ ਆਪਣੇ ਪਾਰਸ ਦਾ ਬੱਚਾ ਜੀ। ਇਹਦੀ ਉਮਰ ਸਾਢੇ ਛੇ ਸਾਲ ਹੋ ਗਈ ਜੀ।
ਠੀਕ। ਅੱਛਾ ਬਾਈ।
ਇਹਦੀ ਮਾਂ ਜੀ ਸੂਰਜ ਵਾਲੇ ਕੋ ਅਹ ਮਿੰਟੂ ਵਾਲਾ ਘੋੜਾ ਸੂਰਜ ਸੀ, ਉਹਦੀ ਬੱਚੀ ਸੀ ਤੇ ਇਹ ਆਪਣੇ ਘਰੇ ਜੰਮਿਆ ਜੀ।
ਹਾਂਜੀ ਹਾਂਜੀ। ਉਹਦੀ ਬੱਚੀ ਸੀ, ਠੀਕ ਆ ਬਾਈ। ਆਪਣੇ ਘਰ ਜੰਮਾ ਜੀ।
ਹਾਂਜੀ।
ਠੀਕ ਆ ਬਾਈ, ਤੇ ਕੱਦ ਕਿੰਨਾ ਬਾਈ ਆਪਣੇ ਘੋੜੇ ਦਾ ਜੀ?
ਕੱਦ ਸੱਤਰ ਇੰਚ ਹੈ ਜੀ।
ਸੱਤ ਇੰਚ, ਹਾਂਜੀ। ਤੇ ਸੂਰਜ ਵਾਲੀ ਲਾਈਨ ਬਾਈ ਤੁਹਾਡੀ ਬਹੁਤ ਮਸ਼ਹੂਰ ਆ ਹਨਾ, ਤੇ ਖਾਸ ਕਰਕੇ ਤੁਹਾਡੇ ਸੂਰਜ ਵਾਲੀ ਲਾਈਨ ਦੇ ਬਿੱਲੇ ਘੋੜੇ ਦੀਆਂ ਅੱਖਾਂ ਬਹੁਤ ਪਿਆਰੀਆਂ ਨੇ ਬਾਈ ਘੋੜੇ ਦੀਆਂ ਜੀ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਜੀ ਕਰਦਾ ਵੀ ਇਹਦੀਆਂ ਅੱਖਾਂ ਨੂੰ ਦੇਖੀ ਜਾਈਏ ਅਸੀਂ।
ਪਿਓ ਵੀ ਬਿੱਲਾ ਜੀ ਇਹਦਾ।
ਅੱਛਾ ਅੱਛਾ ਜੀ, ਦਾਦਾ ਵੀ ਜੀ।
ਹਾਂਜੀ। ਦਾਦਾ ਵੀ ਬਿੱਲਾ ਜੀ।
ਠੀਕ ਆ ਬਾਈ, ਇੱਕ ਵਾਰ ਚਾਨਣਾ ਪਾ ਦਿਓ ਆਪਣੀ ਬਲੱਡ ਲਾਈਨ ਤੇ, ਕਿਵੇਂ ਕਿੱਥੋਂ ਸਟਾਰਟ ਹੋਈ, ਕਿਹੜੇ ਕਿਹੜੇ ਘੋੜੇ ਆਏ ਮਾੜਾ, ਕਿਉਂਕਿ ਸੱਜਣਾਂ ਨੂੰ ਬੜੀ ਚਾਹਨਾ ਹੁੰਦੀ ਆ ਜਾਣਨ ਦੀ ਜੀ ਇਹ ਚੀਜ਼।
ਇਹ ਜੀ ਗੁਲਜ਼ਾਰ ਦਾ ਪੁੱਤ ਹੈ ਜੀ। ਗੁਲ ਆਪਣੇ ਘਰੇ ਗੁਲਜ਼ਾਰ ਦਾ ਬੱਚਾ ਪਾਰਸ, ਉਹ ਉਹਦੀ ਉਮਰ ਹੋ ਗਈ ਜੀ ਵੀਹ ਸਾਲ।
ਠੀਕ ਆ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸਟੱਡ ਸਰਵਿਸ ਦਿੰਦਾ ਜੀ, ਬਹੁਤ ਵਧੀਆ।
ਅੱਜ ਵੀ ਵਛੇਰਿਆਂ ਵਰਗਾ ਵੀਰੇ, ਆਪਾਂ ਬਾਹਰ ਕੱਢਿਆ, ਫੋਟੋ ਖਿੱਚੀ ਆ ਉਰੇ।
ਹਾਂਜੀ, ਅੱਜ ਤੇ ਉਹਦਾ ਬੱਚਾ ਜੀ ਇਹ।
ਉਹ ਵੀ ਆਪਣੇ ਘਰ ਜੰਮ ਸੀ ਪਾਰਸ ਤੇ ਸ਼ਾਨ, ਸ਼ਾਨ ਆ ਗਿਆ, ਇਹ ਵੀ ਘਰ ਜੰਮ ਸੀ ਆਪਣੇ।
ਉਹ ਵੀ ਆਪਣੇ ਘਰ ਜੰਮ ਸੀ। ਹਾਂਜੀ। ਸ਼ਾਨ। ਹਾਂਜੀ।
ਤੇ ਉਹ ਆਪਣੇ ਜਿਹੜਾ ਗੁਲਜ਼ਾਰ ਸੀ ਉਹ ਪਿੰਡ 'ਚ ਹੁੰਦਾ ਸੀ ਘੋੜਾ ਬਈ ਉਦੋਂ, ਉਹ ਸ਼ੇਰ ਖਾਨ ਜੀ ਲੈ ਗਏ ਸੀ ਹਨਾ।
ਹਾਂਜੀ, ਉਹ ਪਿੰਡ 'ਚ ਹੁੰਦਾ ਸੀ। ਅੱਜ ਨਹੀਂ, ਆਪਣੇ ਪਰਿਵਾਰ 'ਚ ਹੀ ਸੀ ਉਹ।
ਅੱਛਾ, ਪਰਿਵਾਰ 'ਚ ਹੀ ਸੀ ਆਪਣੇ ਬਾਈ।
ਹਾਂਜੀ।
ਠੀਕ ਆ। ਗੁਰਵਿੰਦਰ ਬਾਈ, ਤੁਹਾਨੂੰ ਬਹੁਤ ਮੁਬਾਰਕਾਂ ਨੇ ਬਾਈ ਜੀ, ਤੇ ਇਹ ਸਬੱਬ ਬਣਿਆ ਵੀ ਬਹੁਤ ਚੰਗਾ ਘੋੜਾ ਤੁਹਾਡੇ ਘਰ ਚੱਲਿਆ ਬਾਈ ਜੀ।
ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ, ਤੁਹਾਨੂੰ ਵੀ ਮੁਬਾਰਕਾਂ ਜੀ। ਹਾਂਜੀ ਹਾਂਜੀ, ਪਰਮਾਤਮਾ ਦੀ ਕਿਰਪਾ ਹੋਈ ਹੈ ਜੀ ਸਰ।
ਅੱਛਾ ਅੱਛਾ ਬਾਈ ਜੀ, ਕਿਵੇਂ ਸਬੱਬ ਬਣ ਗਿਆ ਵੀਰੇ? ਕਿਉਂਕਿ ਪੁਸ਼ਕਰ ਮਿਲੇ ਸੀ ਆਪਾਂ ਤੇ ਉੱਥੇ ਬਹੁਤ ਚੰਗਾ ਰਿਹਾ ਪੁਸ਼ਕਰ ਮੇਲਾ, ਤੁਸੀਂ ਦੱਸਿਆ ਵੀ ਚੰਗੀਆਂ ਘੋੜੀਆਂ ਤੁਸੀਂ ਉੱਥੋਂ ਖਰੀਦੀਆਂ ਵੀ ਤੇ ਵੇਚੀਆਂ ਵੀ ਨੇ ਬਾਈ
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗਾ ਜੀ ਪੁਸ਼ਕਰ ਵੀ, ਸਭ ਨੂੰ ਵਧਾਈਆਂ। ਇੱਕ ਤਾਂ ਜਿੰਨੇ ਵੀ ਸਾਡੇ ਘੋੜਾ ਪ੍ਰੇਮੀ ਗਏ ਸੀ, ਇਸ ਵਾਰੀ ਬਹੁਤ ਚੰਗਾ ਰਿਹਾ ਮੇਲਾ।
ਜੀ।
ਔਰ ਸਬੱਬ ਤਾਂ ਪ੍ਰਮਾਤਮਾ ਬਣਾਉਣ ਵਾਲਾ ਜੀ, ਬਾਬਾ ਬਿਧੀ ਚੰਦ ਸਾਹਿਬ ਨੇ ਉਹਨਾਂ ਨੇ ਕਿਰਪਾ ਕੀਤੀ ਹੈ, ਸਬੱਬ ਬਣਿਆ ਸੀ।
ਜੀ।
ਅੰਕਲ ਜੀ ਮੇਰੇ ਪ੍ਰੀਤ ਵਿਰਕ ਸੰਘਾ, ਸਾਡਾ ਭਰਾ ਕੈਨੇਡਾ ਬੈਠਾ, ਉਹਨਾਂ ਦੇ ਫਾਦਰ ਸਾਹਿਬ ਨੇ ਸੁਖਦੇਵ ਸਿੰਘ ਵਿਰਕ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਇਹ ਅਸੀਂ ਚਾਰ ਕੁ ਮਹੀਨੇ ਦਾ ਬੱਚਾ ਸੀਗਾ ਜੀ ਜਦੋਂ ਇੱਥੇ ਆਏ ਸੀ ਇੱਕ ਵਾਰੀ, ਤਾਂ ਆਏ ਇੱਥੇ ਸਾਰੀ ਗੱਲਬਾਤ ਹੋਈ ਸਾਡਾ।
ਅੱਛਾ ਜੀ।
ਉਦੋਂ ਵੀ ਚਲੋ ਇਹਨਾਂ ਦੇ ਨਹੀਂ ਸਬੱਬ ਬਣਿਆ, ਪਰ ਗੱਲ ਸਾਰੀ ਖੇਡ ਅਣਜਲ ਦੀ ਹੁੰਦੀ ਹੈ ਜੀ।
ਅੱਛਾ ਅੱਛਾ ਜੀ। ਆਣ ਜਲਦੀ।
ਪੁਸ਼ਕਰ ਤੋਂ ਆਏ ਅਸੀਂ ਤਾਂ ਘਰੇ ਬੈਠੇ ਪ੍ਰੀਤ ਨੇ ਵੀ ਦੋ ਕੁ ਦਿਨਾਂ ਬਾਅਦ ਬਸ ਫੇਰ ਉਹਨੇ ਵਾਪਸ ਮੇਲੇ ਵੇਖਣ ਹੀ ਆਇਆ ਸੀ ਇੱਥੇ।
ਹਾਂਜੀ।
ਤਾਂ ਅਸੀਂ ਤਾਂ ਕੁਦਰਤੀ ਆਏ ਬਾਈ ਜੀ ਉਹਨਾਂ ਕੋਲੇ, ਤੇ ਧੰਨਵਾਦ ਕਰਦੇ ਹਾਂ ਬਾਈ ਇੰਦਰਜੀਤ ਜੀ ਦਾ, ਚਰਨਜੀਤ ਜੀ ਦਾ, ਤਾਂ ਇਹਨਾਂ ਦੇ ਬਜ਼ੁਰਗਾਂ ਸਾਰਿਆਂ ਦਾ ਧੰਨਵਾਦ, ਪਰਿਵਾਰ ਦਾ, ਕਿ ਜਿਨ੍ਹਾਂ ਨੇ ਨਿਆਬ ਤੋਹਫਾ ਸਾਨੂੰ ਦਿੱਤਾ।
ਅੱਛਾ ਜੀ। ਜੀ। ਠੀਕ ਹੈ ਜੀ।
ਤਾਂ ਬਸ ਬੈਠਿਆਂ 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 ਜੀ ਦੋ ਮਿੰਟ ਲੱਗਿਆ, ਸਾਡਾ ਸੌਦਾ ਹੋ ਗਿਆ।
ਠੀਕ ਹੈ ਬਾਈ ਜੀ। ਅੱਛਾ ਜੀ।
ਤਾਂ ਜੋ ਜਦੋਂ ਦਾ ਅੰਜਲ ਹੁੰਦਾ ਜੀ ਉਦੋਂ ਹੀ ਜਾਨਵਰ ਜਾਂਦਾ ਜੀ, ਪ੍ਰਮਾਤਮਾ ਨੇ ਮਿਹਰ ਕੀਤੀ ਹੈ ਜੀ।
ਠੀਕ ਹੈ ਬਾਈ। ਠੀਕ ਹੈ ਬਾਈ ਜੀ। ਤੇ ਸੂਰੇ ਵਾਲਾ ਪਿੰਡ ਪੈ ਜਾਂਦਾ ਰਾਜਸਥਾਨ ਚ, ਜ਼ਿਲ੍ਹਾ ਹਨੂਮਾਨਗੜ੍ਹ ਪੈ ਜਾਂਦਾ ਹਨਾ।
ਜ਼ਿਲ੍ਹਾ ਹਨੂੰਮਾਨਗੜ੍ਹ ਜੀ।
ਹਾਂਜੀ,
ਤੇ ਹੁਣ ਕਿਹੜੇ ਪਿੰਡ ਚੱਲਿਆ, ਕੀ ਸਟੱਡ ਫਾਰਮ ਦਾ ਨਾਮ ਆ ਬਾਈ, ਉਹ ਜ਼ਰੂਰ ਦੱਸੀਏ ਆਪਾਂ ਜੀ।
ਇਹ ਅੰਕਲ ਸੁਖਦੇਵ ਸਿੰਘ ਜੀ ਵਿਰਕ ਮੇਰੇ ਮੰਨ ਲਓ ਵੀ ਸਾਡੇ ਉਸਤਾਦ ਵੀ ਨੇ ਘੋੜਿਆਂ ਦੇ ਵਿੱਚ, ਤਾਂ ਇਹ ਤੁਹਾਨੂੰ ਦੱਸਣਗੇ ਸਾਰੀ।
ਅੱ- ਅੱਛਾ ਜੀ। ਅੱਛਾ ਅੱਛਾ ਜੀ।
ਹਾਂਜੀ ਹਾਂਜੀ, ਬਸ।
ਹਾਂਜੀ, ਇਹ ਸੰਘੇ ਜਾ ਰਿਹਾ ਜੀ।
ਅੱਛਾ ਅੱਛਾ ਜੀ। ਬਾਈ ਪ੍ਰੀਤ ਸੰਘੇ ਨੂੰ ਜਾਣਦੇ ਨੇ ਸਾਰੇ,
ਹਾਂਜੀ, ਵਿਰਕ ਸਟੱਡ ਫਾਰਮ ਪ੍ਰੀਤ, ਹਾਂ ਪ੍ਰੀਤ, ਹਾਂਜੀ
ਹਾਂਜੀ ਹਾਂਜੀ ਹਾਂਜੀ
ਨਾਮ ਬਹੁਤ ਮਸ਼ਹੂਰ ਆ ਬਾਈ ਦਾ ਘੋੜਿਆਂ 'ਚ ਜੀ।
ਪ੍ਰੀਤ ਮੇਰਾ ਬੇਟਾ ਹੈ ਜੀ।
ਜੀ।
ਹਾਂਜੀ ਹਾਂਜੀ।
ਹਾਂਜੀ, ਤੇ ਬੜੀ ਤਮੰਨਾ ਸੀ ਜੀ ਇਸ ਖਾਨਦਾਨ ਦਾ ਘੋੜਾ ਲਈ।
ਠੀਕ। ਅੱਛਾ ਜੀ।
ਅਸੀਂ ਕਾਫੀ ਸਾਲ ਪਹਿਲੋਂ, ਇਹ ਚਾਰ ਕੁ ਮਹੀਨਿਆਂ ਦਾ ਸੀ, ਸਰਦਾਰ ਜੀ ਬੈਠਿਆ ਗਿਆਨ ਸਿੰਘ ਜੀ, ਇਹ ਫਿਰਦਾ ਸੀ, ਇਹਦੀ ਮਾਤਾ ਪੂਰੀ ਹੋ ਗਈ ਸੀ ਜੀ ਘੋੜੇ ਦੀ।
ਹਾਂਜੀ। ਅੱਛਾ ਜੀ, ਉਹ ਚਾਰ ਮਹੀਨਿਆਂ ਦਾ ਸੀ ਬੱਚਾ ਜੀ।
ਹਾਂ, ਅਸੀਂ ਇਹਨਾਂ ਕੋਲੇ ਨੁਕਰੀ ਵਛੇਰੀ ਵੇਖਣ ਆਏ ਸੀ ਤੇ ਅਸੀਂ ਚਲੋ ਸਾਡਾ ਨਹੀਂ ਹੋ ਜਾਂਦਾ ਕਿ ਰੇਟ ਦਾ ਕੋਈ ਥੋੜਾ, ਅਸੀਂ ਆਖਿਆ ਜੀ ਆਹ ਬੱਚਾ ਦੇ ਦਿਓ।
ਅੱਛਾ ਜੀ। ਹਾਂਜੀ।
ਇਹ ਕਹਿੰਦੇ ਸਰਦਾਰ ਜੀ ਕਹਿੰਦੇ ਵੀ ਸਾਡੇ ਕੋਲੇ ਆਪਦੀ ਵੱਡੀ ਘੋੜੀ ਸੀ ਮਿੰਟੂ ਸੂਰਜਾ ਦੀ ਘੋੜੇ ਦੀ ਬੱਚੀ, ਉਹ ਪੂਰੀ ਹੋ ਗਈ ਵਿਚਾਰੀ, ਉਹ ਇਹ ਅਸੀਂ ਰੱਖਣਾ, ਇਹ ਨਹੀਂ ਦੇਣਾ।
ਅੱਛਾ ਜੀ। ਹਾਂ ਹਾਂਜੀ ਹਾਂਜੀ। ਵੀ ਉਹਦੀ ਨਿਸ਼ਾਨੀ ਹੈ ਜੀ ਇਹ।
ਹਾਂ, ਇਹ ਨਿਸ਼ਾਨੀ ਨਿਸ਼ਾਨੀ ਕਹੀ ਇਹਨਾਂ ਨੇ, ਇਹ ਨਿਸ਼ਾਨੀ ਅਸੀਂ ਰੱਖਣਾ।
ਅੱਛਾ ਜੀ।
ਚਲੋ ਜੀ, ਅਸੀਂ ਸਤਨਾਮ ਵਾਹਿਗੁਰੂ ਕਰਕੇ ਅਸੀਂ ਗਏ ਚਲੇ ਜੀ।
ਹਾਂਜੀ।
ਉਸ ਤੋਂ ਬਾਅਦ ਸਬੱਬ ਬਣਿਆ, ਅਸੀਂ ਸਾਨੂੰ ਪਤਾ ਲੱਗਾ ਵੀ ਇਹ ਉਹ ਪਾਰਸ ਵੇਚਦੇ ਜੀ ਘੋੜਾ।
ਅੱਛਾ ਅੱਛਾ ਜੀ।
ਅਸੀਂ ਫੇਰ ਆ ਗਏ ਜੀ ਇਹਨਾਂ ਘਰੇ। ਇਹ ਉਦੋਂ ਦੋ ਸਾਲਾਂ ਦਾ ਹੋ ਗਿਆ, ਦੋ ਦੰਦ ਹੁੰਦਾ ਪਿਆ ਸੀ।
ਅੱਛਾ ਜੀ। ਅੱਛਾ ਜੀ।
ਜਿੱਥੇ ਅੱਜ ਬੱਝਾ ਸੀ, ਇੱਥੇ ਬੱਝਾ ਸੀ।
ਅੱਛਾ ਜੀ।
ਅਸੀਂ ਚਲੋ ਪਾਰਸ ਦੀ ਵੀ ਅਸੀਂ ਕਰੀ ਗੱਲ, ਸਾਡਾ ਚਲੋ ਰੇਟ ਦਾ ਨਹੀਂ ਕੋਈ ਸੈਟਿੰਗ ਹੋਈ ਜੀ।
ਠੀਕ ਹੈ ਜੀ।
ਅਸੀਂ ਫੇਰ ਇਹਨੂੰ ਪੁੱਛਿਆ ਜੀ, ਇਹ ਕਹਿੰਦੇ ਜੀ ਇਹ ਤਾਂ ਅਸੀਂ ਰੱਖਣਾ ਹੈ, ਇਹ ਤਾਂ ਅਸੀਂ ਨਹੀਂ ਦਿੰਦੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਚਲੋ ਜੀ, ਫੇਰ ਉਸ ਤੋਂ ਬਾਅਦ ਫੇਰ ਅਸੀਂ ਤਿੰਨ ਚਾਰ ਮਹੀਨੇ, ਮਤਲਬ ਇੱਧਰ ਘੱਟੋ ਘੱਟ ਪੰਜ ਚਾਰ ਪੰਜ ਸਾਲ ਟੱਪ ਗਏ ਜੀ।
ਅੱਛਾ ਜੀ।
ਫਿਰ ਮੈਂ ਤੇ ਗੁਰਵਿੰਦਰ ਸਿੰਘ ਗਰਜਾ ਅਸੀਂ ਕੋਈ ਚਾਰ ਕੁ ਮਹੀਨੇ ਤੋਂ ਪਹਿਲੋਂ ਆਏ।
ਅੱਛਾ ਜੀ।
ਚਲੋ ਜੀ, ਸਾਡੀ ਉਦਣ ਵੀ ਨਹੀਂ ਸੈਟਿੰਗ ਹੋਈ ਜੀ।
ਅੱਛਾ ਜੀ।
ਉਹ ਹਾਂ, ਇਹ ਕਰਮਾਂ ਵਾਲੇ ਦਾ ਦਾਣਾ ਪਾਣੀ ਇੱਥੇ ਲਿਖਿਆ ਸੀ ਇੰਨਾ ਚਿਰ ਜੀ।
ਜਦੋਂ ਘੋੜੇ ਨੇ ਆਪਣਾ ਆਣ ਜਾ ਲਓ, ਉੱਥੇ ਲਿਖਣਾ ਉਦੋਂ ਹੀ ਜਾਣਾ ਜੀ। ਹਾਂਜੀ ਹਾਂਜੀ।
ਚਲੋ ਮੇਲੇ ਪੁਸ਼ਕਰ ਪ੍ਰੀਤ ਆਇਆ ਜੀ, ਇਹ ਗੁਰਵਿੰਦਰ ਸੀ ਗਰਜਾ, ਮੇਰਾ ਬੇਟਾ ਗੁਰਵਿੰਦਰ ਵੀ, ਸਾਰਿਆਂ ਦੀ ਸਾਡੀ ਦਿਲੀ ਤਮੰਨਾ ਸੀ ਵੀ ਅਸੀਂ ਕੋਈ ਨੁਕਰਾ ਘੋੜਾ ਚੰਗਾ ਲਈਏ, ਪਰ ਸਾਡੇ ਦਿਲ ਚੋਂ ਇਹ ਕਰਮਾਂ ਵਾਲਾ ਨਹੀਂ ਸੀ ਨਿਕਲਦਾ।
ਹਾਂਜੀ। ਜੀ। ਅੱਛਾ ਜੀ।
ਅਸਲ ਗੱਲ ਇਹ ਸੀ, ਸਾਡੀ ਦਿਲੀ ਤਮੰਨਾ ਸੀ ਵੀ ਅਸੀਂ ਇਹਨੂੰ ਲਈਏ।
ਠੀਕ ਹੈ ਜੀ। ਹੂੰ।
ਚਲੋ ਇਹਨਾਂ ਨੇ ਇੰਦਰਜੀਤ ਹੋਰਾਂ ਦੀ ਗੱਲ ਹੋਈ ਪ੍ਰੀਤ ਨਾਲ, ਇਹ ਕਹਿੰਦੇ ਵੀਰੇ ਚੱਲ ਅਸੀਂ ਤੁਹਾਨੂੰ ਮੋੜਦੇ ਨਹੀਂ, ਪਰ ਅਸੀਂ ਧੰਨਵਾਦੀ ਹਾਂ ਜੀ ਇਸ ਪਰਿਵਾਰ ਦੇ, ਇਹਨਾਂ ਸਾਨੂੰ ਮੋੜਿਆ ਨਹੀਂ।
ਹਾਂਜੀ। ਠੀਕ ਹੈ ਜੀ। ਬਿਲਕੁਲ ਵੀਰੇ।
ਬਸ ਇਸ ਨੂੰ ਜਿਵੇਂ ਮਤਲਬ ਇਹਨਾਂ ਨੇ ਆਖਿਆ ਉਵੇਂ ਅਸੀਂ ਮੰਨ ਗਏ, ਜਿਵੇਂ ਅਸੀਂ ਆਖਿਆ ਉਵੇਂ ਇਹ ਮੰਨ ਗਏ।
ਜੀ।
ਸਾਡਾ ਇਹ ਬਹੁਤ ਸਤਿਕਾਰ ਹੈ ਜੀ, ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਗਿਆਨ ਸਿੰਘ ਦਾ, ਇਹਨਾਂ ਦੇ ਪਰਿਵਾਰ ਦਾ, ਚਰਨਜੀਤ ਦਾ, ਇੰਦਰਜੀਤ ਦਾ।
ਬਿਲਕੁਲ ਜੀ। ਠੀਕ ਹੈ ਜੀ। ਜੀ।
ਇਹਨਾਂ ਨੇ ਬਹੁਤ ਸਾਡੇ ਝੋਲੀ ਅੱਗੇ ਬਹੁਤ ਹੀ ਕਾਮਯਾਬ ਹੀਰਾ ਦਿੱਤਾ ਹੈ।
ਜੀ।
ਚਲੋ ਮਹਾਰਾਜ ਦੀ ਉਮਰ ਲੰਮੀ ਕਰੇ ਬਾਬਾ ਬੁੱਢਾ ਸਾਹਿਬ ਸੱਚੇ ਪਾਤਸ਼ਾਹ ਇਹਨੂੰ, ਇਹਨਾਂ ਦੇ ਘਰੇ ਹੋਰ ਕਰਮਾਂ ਵਾਲੇ ਪੈਰਾ ਹੋਣੇ ਇਹੋ ਜਿਹੇ ਬੱਚੇ, ਤੇ ਚਲੋ ਸੰਗਤ ਹੋਰ ਵੀ ਚਲੋ ਲੈ ਕੇ ਜਾਵੇ।
ਬਿਲਕੁਲ ਜੀ। ਜੀ। ਜੀ ਜੀ। ਜੀ ਜੀ ਬਿਲਕੁਲ।
ਹਾਂ ਹਾਂਜੀ, ਬਰੀਡਰ ਬਹੁਤ ਚੰਗੇ ਜੀ।
ਬਰੀਡਰ ਬੰਦੇ ਨੇ ਜੀ, ਦੇਖੋ ਇਹਦਾ ਪਿਓ ਵੀ ਘਰੇ ਜੰਮਿਆ ਜੀ।
ਇਹਨਾਂ ਦਾ ਦਾਦਾ ਵੀ ਇਹਨਾਂ ਕੋਲੇ ਸੀ ਜੀ, ਰਾਜ ਗੁਲਜ਼ਾਰ, ਇਹਨਾਂ ਦਾ ਸਾਰਾ ਪਰਿਵਾਰ ਹੀ ਹੈ ਜੀ, ਗੁਲਜ਼ਾਰ ਜੀ।
ਹਾਂਜੀ ਹਾਂਜੀ।
ਫਿਰ ਉਹ ਰਾਜ ਗੁਲਜ਼ਾਰ ਜਿਹੜਾ ਜੱਸੀ ਕੋਲ ਗਿਆ, ਉਹ ਵੀ ਇਹਨਾਂ ਦੇ ਖਾਨਦਾਨ ਚੋਂ ਘੋੜਾ ਇੱਧਰ ਹੋਈ ਜੀ।
ਹਾਂਜੀ ਹਾਂਜੀ। ਹਾਂ, ਉਹ ਵੀ ਜੰਮਿਆ। ਹਾਂ ਜੀ।
ਤੇ ਬਹੁਤ ਚੰਗੇ ਨੇ ਜੀ ਬੱਚੇ। ਚਲੋ ਮਹਾਰਾਜਾ ਗਏ ਹੁਣ ਆਪਣੇ ਘਰੇ ਜਾ ਕੇ ਸਾਡੇ ਸਰਵਿਸ ਕਰਾਂਗੇ ਜੀ, ਆਪਦੇ ਘੋੜੀਆਂ ਚੰਗੀਆਂ ਨੁਕਰੀਆਂ ਰੱਖਾਂਗੇ ਜੀ।
ਨਹੀਂ। ਹਾਂਜੀ। ਬਿਲਕੁਲ ਬਾਈ।
ਬਾਕੀ ਧੰਨਵਾਦ ਹੈ ਜੀ ਸਾਰੇ ਪਰਿਵਾਰ ਦਾ।
ਸਾਡੇ ਕੋਲੇ ਆਪਦੇ ਕੋਲੇ ਜੀ ਚੰਗੀਆਂ ਵੱਡੀਆਂ ਬਿੱਲੀਆਂ ਘੋੜੀਆਂ ਸੀ।
ਹਾਂ, ਆਪਦੀਆਂ ਘੋੜੀ,
ਅੱਛਾ ਅੱਛਾ।
ਇੱਕ ਇਹਦੇ ਬੱਚੇ ਅਸੀਂ ਬਹੁਤ ਲਏ ਸੀਗੇ, ਆਪ ਖਰੀਦੇ, ਫਿਰ ਅੱਗੇ ਵੇਚੇ ਵੀ ਆ, ਤੇ
ਹਾਂ ਬਹੁਤ ਚੰਗੇ।
ਅੱਛਾ ਜੀ।
ਡਿਮਾਂਡ ਬਹੁਤ ਸੀ ਜੀ ਇਹਦੇ ਬੱਚਿਆਂ ਦੀ। ਰਿਜ਼ਲਟ ਪ੍ਰੂਫ ਰਿਜ਼ਲਟ ਹੈ ਜੀ, ਚੰਗੇ ਵੱਡੇ ਕੱਦ ਕਰਦੇ।
ਘੱਟੋ ਘੱਟ ਪੰਜ ਛੇ ਬੱਚੇ ਵੇਚੇ ਜੀ ਅਸੀਂ ਇਹਦੇ ਲਿਜਾ ਕੇ, ਐਵੇਂ ਝੂਠ ਮਾਰੀਏ, ਬਹੁਤ ਵਧੀਆ ਚੰਗੇ ਵੇਚੇ ਐਵੇਂ।
ਫੇਸ ਦੀ ਖੂਬਸੂਰਤੀ ਬਹੁਤ ਹੈ ਜੀ।
ਹਾਂ ਬਹੁਤ ਸੁਥਰਾ ਹਾਂ ਫੇਸ, ਹਾਂ
ਜਿਵੇਂ ਪਹਿਲਾਂ ਅਸੀਂ ਵੀ ਇਹਦੇ ਵੱਲ ਦੇਖੀ ਜਾਈਏ, ਐਂ ਦਿਲ ਕਰਦਾ, ਅੱਖਾਂ ਬਹੁਤ ਸੋਹਣੀਆਂ ਨੇ ਘੋੜੇ ਦੀਆਂ ਜੀ।
ਹਾਂਜੀ ਹਾਂਜੀ
ਬਹੁਤ ਜੀ ਆਪਣਾ ਬੇਅੰਤ ਜੀ, ਬਹੁਤ ਹੀ ਵਧੀਆ ਮਤਲਬ ਘੋੜਾ ਹੈ। ਊਂ ਤਾਂ ਪੰਜਾਬ 'ਚ ਬਹੁਤ ਚੰਗੇ ਘੋੜੇ, ਚਲੋ ਮਾਰੇ ਹਰ ਘੋੜਾ ਆਪ ਆਪਦੀ ਘਰ ਜਾ ਕੇ ਚੰਗਾ ਹੈ।
ਠੀਕ ਹੈ ਜੀ।
ਇਹਦਾ ਫਾਦਰ ਪਾਰਸ ਵੀ ਬਹੁਤ ਚੰਗਾ ਹੈ, ਬਹੁਤ ਰਿਜ਼ਲਟ ਉਹਦਾ ਵੀ ਸਾਫ ਸੁਥਰਾ ਤੇ ਚੰਗਾ ਆਇਆ ਜੀ।
ਹਾਂਜੀ ਹਾਂਜੀ। ਹਾਂਜੀ।
ਪਰ ਇਹ ਵੀ ਕਰਮਾਂ ਵਾਲਾ, ਜਿੱਥੇ ਜਿੱਥੇ ਸੂਇਆ ਬਹੁਤ ਚੰਗਾ ਇਹਦਾ ਰਿਜ਼ਲਟ ਹੈ।
ਬਿਲਕੁਲ ਜੀ। ਹੂੰ। ਨਹੀਂ, ਖਾਨਦਾਨੀ ਦੇਖੋ, ਕੋਹੀ ਨੂਰ ਦਾ ਗੁਲਜ਼ਾਰ ਆ ਗਿਆ, ਗੁਲਜ਼ਾਰ ਦਾ ਪਾਰਸ ਆ ਗਿਆ, ਪਾਰਸ ਦਾ ਅੱਗੇ ਸ਼ਾਨ ਆ ਗਿਆ ਜੀ, ਹਨਾ।
ਹਾਂਜੀ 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 ਹਾਂ ਹਾਂਜੀ ਹਾਂਜੀ
ਬਿਲਕੁਲ ਜੀ, ਬਿਲਕੁਲ।
ਤੇ ਬਲੱਡ ਲਾਈਨ ਸਾਰੀ ਮਤਲਬ ਬਾਈ ਹੋਰਾਂ ਦੇ ਹੱਥਾਂ 'ਚ ਹੀ ਮੰਨੀ
ਹਾਂਜੀ,
ਹਾਂ
ਆਪਾਂ, ਹਨਾ ਜੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਬਿਲਕੁਲ ਜੀ ਬਿਲਕੁਲ, ਇਹਨਾਂ ਦੇ ਸਾਰੇ।
ਇਸੇ ਪਿੰਡ ਸਾਰੇ ਘੋੜੇ ਰਹੇ ਨੇ ਜੀ।
ਹਾਂਜੀ ਹਾਂਜੀ,
ਡੀਐਨਏ ਹੋਇਆ ਜੀ ਇਹਦਾ, ਪ੍ਰੂਫ
ਡੀਐਨਏ
ਅੱਛਾ ਅੱਛਾ ਜੀ।
ਸਾਰਾ ਕੋਈ ਪਾਸ ਹੈ ਜੀ ਡੀਐਨਏ,
ਪਾਸ ਹੈ ਜੀ ਇਹਦਾ, ਪਾਰਸ ਦਾ ਡੀਐਨਏ।
ਅੱਛਾ ਅੱਛਾ ਜੀ।
ਪਾਰਸ ਦਾ ਬੱਚਾ ਜੀ।
ਹਾਂਜੀ,
ਹਾਂਜੀ
ਠੀਕ ਹੈ।
ਸ਼ਾਨ ਦਾ ਵੀ ਡੀਐਨਏ ਹੋਇਆ ਜੀ।
ਅੱਛਾ ਜੀ।
ਹਾਂਜੀ ਹਾਂਜੀ
ਸ਼ਾਨ ਦਾ ਵੀ
ਨਹੀਂ, ਇਹ
ਸ਼ਾਨਦਾਰ ਡੀਐਨਏ।
ਡੀਐਨਏ। ਹਾਂ
ਬਹੁਤ ਚੰਗੀ ਗੱਲ ਹੈ ਜੀ। ਚਲੋ ਅੱਗੇ ਦੇ ਬੱਚਿਆਂ ਦਾ ਹੁੰਦਾ ਜੀ।
ਹਾਂਜੀ ਹਾਂਜੀ
ਬਾਈ,
ਹਾਂਜੀ ਹਾਂਜੀ,
ਹਾਂ
ਕਿੰਨੀ ਕੁ ਇੰਦਰਜੀਤ ਘੋੜੀ ਮਿਲਾਤੀ ਆਪਾਂ ਨੇ, ਕਿੰਨੇ ਕੁ ਬੱਚੇ ਆ ਗਏ ਮਾਰਕੀਟ 'ਚ ਆਪਣੇ ਘੋੜੇ?
ਡੇਢ ਸੌ ਘੋੜੀ ਮਿਲਾਈ ਜੀ ਇਹਦੀ।
ਡੇਢ ਸੌ ਮਿਲਾਤੀ।
ਹਾਂਜੀ।
ਠੀਕ ਹੈ ਬਾਈ। ਤੇ ਹੁਣ ਫੀਸ ਕਿੰਨੀ ਰੱਖਣੀ ਆਪਣੇ ਘੋੜੇ ਦੀ ਜੀ?
ਅਸੀਂ ਬਹੁਤ ਹੀ ਜਿਹੜਾ ਨਾਰਮਲ ਵੀ ਹਰ ਇਨਸਾਨ ਸੀ ਇੱਕੀ ਹਜ਼ਾਰ ਰੁਪਈਆ ਜੀ।
ਇੱਕੀ ਹਜ਼ਾਰ ਰੁਪਏ। ਨਹੀਂ, ਬਹੁਤ ਜਾਇਜ਼ ਫੀਸ ਹੈ ਜੀ।
ਹਾਂ ਵੀ ਜਿਹੜਾ ਹਾਂ ਵੀ ਐ ਕੋਈ ਗੱਲ ਨਹੀਂ, ਅਸੀਂ ਇਹ ਨਹੀਂ ਵੇਖਣਾ ਕਿ ਕੀ ਰੇਟ ਜੀ ਨਾ, ਵੀ ਇੰਨਾ ਵੀ ਜੇ ਕੋਈ ਵਿਚਾਰਾ ਮਾਤੜ ਬੰਦਾ ਵੀ ਘੋੜੀ ਮਿਲਾ ਸਕੇ ਜੀ, ਬਸ।
ਹਾਂਜੀ। ਠੀਕ ਹੈ ਜੀ। ਬਿਲਕੁਲ ਜੀ।
ਹਾਂ, ਉਹਦੇ ਵਾਸਤੇ ਇਹ ਬੈਨੀਫਿਟ ਹੋਵੇ ਜੀ।
ਇੱਕੀ ਹਜ਼ਾਰ ਫੀਸ ਹੈ ਜੀ। ਤੇ ਹੁਣ ਘੋੜਾ ਜੋ ਸ਼ਾਨ ਆ, ਸਾਰਿਆਂ ਦਾ ਘੋੜਾ, ਸਾਰੇ ਸਾਰਿਆਂ ਦਾ
ਹਾਂਜੀ, ਹਾਂ,
ਹਾਂ, ਇਹ ਏਰੀਏ ਦਾ ਘੋੜਾ ਹੈ ਜੀ, ਸਾਡੇ ਨਾਲ ਸਾਰਾ ਏਰੀਆ ਆਇਆ ਹੈ।
ਅਸੀਂ ਕਰਦੇ, ਸਾਰੇ ਪੰਜਾਬ ਦਾ, ਸਾਰੇ ਰਾਜਸਥਾਨ ਦਾ, ਸਾਰੇ ਇੰਡੀਆ ਦਾ ਘੋੜਾ ਜੀ। ਤੇ ਹੁਣ ਜਿਹੜਾ ਸਟੇਬਲ ਹੋਊਗਾ ਇਹਦੇ ਸੰਘਾ ਪਿੰਡ ਆ ਜੀ, ਮਾਨਸਾ ਜ਼ਿਲ੍ਹੇ ਦੇ ਵਿੱਚ ਸਰਦੂਲਗੜ੍ਹ ਦੇ ਕੋਲੇ ਸੰਘਾ ਪਿੰਡ ਆ ਜੀ,
ਸਾਰੇ ਸਾਡੇ
ਹਾਂਜੀ,
ਬਾਰਡਰ ਦੇ ਉੱਤੇ। ਉੱਥੇ ਘੋੜੇ ਦੀ ਜੋ ਸਟਾਰ ਸਰਵਿਸ ਇਹਦੀ ਮਿਲਿਆ ਕਰਨੀ ਆ, ਉੱਥੇ ਮਿਲਣੀ ਆ ਜੀ।
ਉੱਥੇ ਮਿਲਣੀ ਹੈ।
ਤੇ ਬਾਕੀ
ਠੀਕ ਹੈ ਜੀ।
ਕੰਟੈਕਟ ਨੰਬਰ ਫੋਨ ਦੇ ਦਿਆਂਗੇ ਜੀ।
ਹਾਂਜੀ
ਹਾਂਜੀ ਹਾਂਜੀ,
ਹਾਂ, ਜਿਹੜਾ
ਹਾਂਜੀ, ਉਹ ਤੁਹਾਨੂੰ
ਬਿਲਕੁਲ ਬਿਲਕੁਲ ਜੀ,
ਨੰਬਰ ਦੇ ਦਿਆਂਗੇ ਉੱਤੇ।
ਮਿਲ ਜਾਣਗੇ ਜੀ ਸਾਰਿਆਂ ਦੇ।
ਬਿਲਕੁਲ ਜੀ। ਲਓ ਵੀ ਤੁਹਾਨੂੰ ਅੱਜ ਪੂਰਾ ਚੰਗਾ ਚੋਟੀ ਚੱਕ ਘੋੜਾ ਇੱਕ ਆਪਾਂ ਦਿਖਾਤਾ, ਦਰਸ਼ਨ ਕਰਾਤੇ, ਤੇ ਅਸੀਂ ਵੀ ਪਹਿਲੀ ਵਾਰ ਆਏ ਜੀ ਅੱਜ ਪਾਰਸ ਦੇ ਦਰਸ਼ਨ ਵੀ ਬਾਈ ਜੀ ਅਸੀਂ ਨੇ ਕੀਤੇ ਨੇ ਹਨਾ।
ਹਾਂਜੀ,
ਤੇ ਉਹੀ ਚੀਜ਼ ਹੁੰਦੀ ਹੈ, ਕਹਿੰਦੇ ਜਿਹੜਾ ਬੁੜਕਦੀ ਆਵੇ ਅੰਦਰ ਐਂ ਲੱਗਦਾ ਜਿਵੇਂ ਦੋ ਦੰਦ ਬਸ਼ੇਰਾ ਹੋਵੇ, ਉਹੀ ਬੱਚਿਆਂ ਦੇ ਵਿੱਚ ਆ ਰਿਹਾ ਜੀ ਇਹਦੇ, ਕਿਉਂਕਿ ਪਾਰਸ ਦੇ ਪੋਤੇ ਪੜੋਤੇ ਵੀ ਦੇਖ ਲਏ ਜੀ, ਉਹ ਵੀ ਚੰਗੇ ਬਣਦੇ ਜਾ ਰਹੇ ਨੇ, ਖਾਨਦਾਨੀ ਬਹੁਤ ਚੰਗੀ ਆ।
ਹਾਂ,
ਲਓ ਮਿੱਤਰੋ, ਬਾਈ ਉਹਨਾਂ ਨੂੰ ਵਧਾਈਆਂ ਦਿਓ, ਅਹ ਸ਼ਾਨ ਚੱਲਿਆ ਪੰਜਾਬ ਵੱਲ ਨੂੰ, ਤੇ ਵੀਰ ਉਹਨਾਂ ਨੂੰ ਸਾਰਿਆਂ ਨੂੰ ਵਧਾਈਆਂ ਦਿਓ। ਬਹੁਤ ਖੁਸ਼ੀ ਦੀ ਗੱਲ ਆ, ਅੱਜ ਸੂਰੇ ਵਾਲਾ ਪਿੰਡ ਤੋਂ ਸ਼ਾਨ ਘੋੜਾ ਜਿਹੜਾ ਜਾ ਰਿਹਾ ਜੀ ਪਿੰਡ ਸੰਘੇ। ਧੰਨਵਾਦ ਜੀ ਸਾਰੇ ਭਰਾਵਾਂ ਦਾ।
ਧੰਨਵਾਦ ਜੀ ਸਾਰਿਆਂ ਦਾ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।